Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤਸਵੀਰ ਦਿਖਾਵਾਂਗੇ ਇੱਕ ਕਿ ਭੈਣ ਬੜੀ ਤੰਗ ਹੈ। ਪਹਿਲਾਂ ਕਾਰੋਬਾਰ ਕਰਦੀ ਸੀਗੀ, ਨਰਸ ਸੀ, ਡਾਕਟਰ ਸੀ, ਪਰ ਅੱਜ ਕਿਤੇ ਨਾ ਕਿਤੇ ਆਪਣੇ ਜਿਹੜੇ ਹਾਲਾਤ ਨੇ ਬੜੇ ਮਾੜੇ ਹੋ ਗਏ ਨੇ। ਕਾਰੋਬਾਰ ਕਰਦੀ ਸੀ ਤੇ ਸਾਰਿਆਂ ਨੂੰ ਮਿਲਦੀ ਵਰਤਦੀ ਸੀ, ਪਰ ਅੱਗੇ ਪਿੱਛੇ ਕੋਈ ਵੀ ਨਹੀਂ। ਗਲੀ ਗੁਆਂਢ ਦੀ ਗੱਲ ਕਰ ਲਓ, ਸਾਰਿਆਂ ਨੂੰ ਮਿਲਦੀ ਸੀ ਤੇ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ। ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਬੜੇ ਮਾੜੇ ਹਾਲਾਤ ਨੇ ਤੇ ਬੇਨਤੀ ਕਰਦੀ ਹੈ ਕਿ ਮੇਰਾ ਸਿਰਫ ਤੇ ਸਿਰਫ ਇਲਾਜ ਹੋ ਜੇ, ਹੋਰ ਕੁਝ ਨਹੀਂ ਮੰਗਦੀ, ਸਿਰਫ ਤੇ ਸਿਰਫ ਇਲਾਜ ਦੀ ਬੇਨਤੀ ਕਰਦੀ ਏ। ਗੱਲਬਾਤ ਵੀ ਕ- ਕਰਾਂਗੇ ਆਪਾਂ, ਕੀ ਨਾਮ ਹੈ ਤੇ ਕਿੰਨੀ ਉਮਰ ਹੈ ਤੇ ਕੀ ਕਹਿੰਦੇ ਨੇ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੇਰਾ ਨਾਂ ਕਰਤਾਰ ਕੌਰ ਹੈ।
ਸਰਦਾਰ ਕੋਲ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਠ ਸਾਲ।
ਕੀ ਹੋਇਆ ਤੁਹਾਨੂੰ?
ਮੈਨੂੰ ਬੱਸ ਤਿਲਕ ਗਈ ਸੀ, ਸੱਟ ਲੱਗ ਗਈ ਸੀ, ਉਸ ਤੋਂ ਬਾਅਦ ਮੇਰੇ ਤੇ ਤੁਰਿਆ ਨਹੀਂ ਜਾਂਦਾ।
ਜੀ ਨਹੀਂ ਕੀ ਬੇਨਤੀ ਕਰਦੇ ਹੋ ਦੋ ਦਾਨੀ ਨੂੰ ਕਰਨਾ ਜਿਹੜੇ?
ਨਹੀਂ। ਮੈਂ ਕਹਿੰਦੀ ਹਾਂ ਵੀ ਮੈਂ ਠੀਕ ਹੋ ਜਾਵਾਂ। ਜਿਹੜਾ ਵੀ ਭੈਣ ਭਰਾ ਮੇਰੇ ਵਾਂਗ ਕੋਈ ਤਕਲੀਫ 'ਚ ਹੈ ਤੇ ਮੇਰੇ ਵੀ- ਵੀਰ ਭਰਾਵਾਂ ਨਾਲ ਗੱਲ ਕਰਕੇ ਆਪਣਾ ਇਲਾਜ ਕਰਵਾਉਣ।
ਪੈਸੇ ਧੇਲੇ ਦੀ ਲੋੜ ਹੈ ਕੋਈ?
ਪੈਸੇ ਦੀ ਲੋੜ ਨਹੀਂ, ਮੇਰੀ ਸੇਵਾ ਕਰਦੇ ਹੋ।
ਸਿਰਫ ਇਲਾਜ ਦੀ, ਸਿਰਫ ਇਲਾਜ ਦੀ ਲੋੜ ਹੈ।
ਬਸ ਇਲਾਜ ਦੀ।
ਉਹ ਹੈਂਡੀਕੈਪ ਜੋੜਾ ਹੈ, ਉਹ ਵੀ ਤੁਹਾਡੀ ਮਦਦ ਕਰਦਾ ਤੇ ਮਾਲਕ ਮਕਾਨ ਵੀ ਕਿਰਾਇਆ ਵੀ ਨਹੀਂ ਲੈਂਦਾ,
ਉਹ ਵਿਚਾਰੇ ਰੋਟੀ ਪਾਣੀ ਬਣਾ ਕੇ ਦਿੰਦੇ ਹੋ।
ਕਿਰਾਇਆ ਵੀ ਨਹੀਂ ਲੈਂਦੇ ਤੁਹਾਡੇ?
ਨਹੀਂ,
ਸਿਰਫ ਇਲਾਜ ਹੋ ਜਾਵੇ ਤੁਹਾਡਾ,
ਬਸ ਇਲਾਜ, ਹੋਰ ਕੁਝ ਨਹੀਂ ਚਾਹੀਦਾ।
ਹੋਰ ਕੁਛ? ਕੋਈ ਭੈਣ ਭਰਾ ਕੋਈ ਹੈਗਾ?
ਹਾਂਜੀ।
ਸੋ ਗੱਲਬਾਤ ਕਰਦੇ ਹਾਂ, ਭੈਣ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਹੈਂਡੀਕੈਪ ਹੈ, ਹਸਬੈਂਡ ਵਾਈਫ ਹੈਂਡੀਕੈਪ ਨੇ ਦੋਨੇ ਹੀ, ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਜਿਹੜਾ ਏ ਬੜਾ ਵੱਡਾ ਏ ਉਹਨਾਂ ਦਾ। ਉਹ ਦਵਾਈ ਦਾਰੂ ਵੀ ਦਿੰਦੇ ਨੇ, ਰੋਟੀ ਵੀ ਉਹਨਾਂ ਨੂੰ ਬਣਾ ਕੇ ਦਿੰਦੇ ਨੇ। ਕਹਿੰਦੇ ਨੇ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਤੇ ਦੋਨੇ ਜੀ ਹੈਂਡੀਕੈਪ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਉਸ ਭੈਣ ਦਾ ਦੇਖਭਾਲ ਕਰਦੇ ਨੇ ਚੰਗੀ ਤਰ੍ਹਾਂ, ਰੋਟੀ ਪਾਣੀ ਵੀ ਦਿੰਦੇ ਨੇ, ਦਵਾਈ ਦਾਰੂ ਵੀ ਦਿੰਦੇ ਨੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ, ਕੀ ਨਾਮ ਜੀ?
ਗੀਤਾ।
ਬੇਟਾ ਜੀ, ਕਿੱਦਾਂ ਦੇਖਦੇ ਹੋ ਕਿ ਤੁਸੀਂ ਇਹਨਾਂ ਦੀ ਸੇਵਾ ਵੀ ਕਰਦੇ ਹੋ, ਦੋਨੇ ਜੀ ਤੁਸੀਂ ਹੈਂਡੀਕੈਪ ਹੋ, ਫਿਰ ਵੀ ਤੁਸੀਂ ਇਹਦੀ ਸੇਵਾ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਲੰਮੇ ਪਈ ਹੋਏ ਤੇ ਤਾਂ ਵੀ ਇਹਨੂੰ ਠਾਲੀ ਤੇ ਆਵਾਜ਼ਾਂ ਦੇਈਦੇ ਆ ਵੀ ਠੀਕ ਤੇ ਹੈਗੀ ਹੈ ਕਿ ਨਹੀਂ ਹੈਗੀ। ਰਾਤੀ ਵੀ ਇਹ ਡਿੱਗ ਚੱਲੀ ਤੇ ਇਹਨੂੰ ਮਾਂ ਨੂੰ ਬਚਾਇਆ ਦੋ ਵਾਰੀ ਇਹਨੂੰ। ਇੱਥੇ ਫਸ ਗਈ ਸੀ ਮੰਜੀ ਦੇ ਵਿੱਚ। ਇਹਦੇ ਡੈਡੀ ਨੇ ਫਿਰ ਉੱਠ ਕੇ ਬਾਹਾਂ ਫੜ ਕੇ ਤੇ ਫਿਰ ਲੰਮੇ ਪਾਇਆ ਮੰਜੇ ਤੇ। ਇਹ ਹਾਂ
ਤੇ ਕਿੱਦਾਂ ਦੇ ਹਾਲਾਤ ਨੇ? ਕੋਈ ਹੈਗਾ ਕਿ ਪਿੱਛੇ ਕੋਈ ਕੋਈ
ਬੜਾ ਭੈੜਾ, ਕੋਈ ਨਹੀਂ ਹੈਗਾ ਇਹਦਾ ਅੱਗੇ ਪਿੱਛੇ ਨਾ। ਇਹਦਾ ਆਪਾਂ ਕਹਿੰਦੀ ਹੈ ਹੀ ਨਹੀਂ ਮੇਰਾ ਕੋਈ ਵੀ।
ਸੇਵਾ ਕਰਦੇ ਹੋ, ਕੋਈ ਘਰ ਦਾ ਵੀ ਸੇਵਾ ਕਰਦੇ ਹੋ, ਭਾਜੀ ਵੀ ਕਿਤੇ ਨਾ ਕਿਤੇ ਸੇਵਾ ਕਰਦੇ
ਕਰਨੇ ਆ। ਆ ਭਾਜੀ ਦੇ ਤਰਲੇ ਕਰ ਕਰਕੇ ਵਿਚਾਰੇ ਭਾਜੀ ਨੇ ਅੱਜ ਘੱਲਿਆ ਇਹਨੂੰ ਵਿਚਾਰੀ ਨੂੰ, ਤੇ ਹੋ ਗਿਆ ਇਹ ਤਾਂ ਹੁੰਦਿਆਂ ਫੇਰ ਬੜੀ ਬਿਮਾਰ ਹੋ ਗਈ ਸੀ।
ਲੈ ਕੇ
ਬੜੀ ਢਿੱਲੀ ਹੋ ਗਈ ਦੀ ਸੀ ਕਿ ਫਿਰ ਇਹਨੂੰ ਵੇਖ ਕੇ ਫਿਰ ਮੈਂ ਤਿੰਨ ਵਜੇ ਦੇ ਲਾਗੇ ਚਾਗੇ ਗਈ ਹਾਂ ਮੈਂ।
ਤੁਸੀਂ ਵੀ ਸੇਵਾ ਅ, ਤੁਸੀਂ ਵੀ ਅ, ਆਪਣੇ ਵੀ ਪਰਿਵਾਰ ਬੱਚੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅ, ਤੁਸੀਂ ਉਹਨਾਂ ਦੀ ਮਦਦ ਕਰਦੇ ਹੋ, ਉਹਨਾਂ ਦਾ ਦੇਖਭਾਲ ਕਰਦੇ ਹੋ, ਕਿੱਦਾਂ?
ਬਥੇਰੀ ਕਰੀ ਦੀ, ਮੇਰੀ ਕੁੜੀ ਨੂੰ ਆਵਾਜ਼ਾਂ ਮਾਰਦੀ, ਕਦੀ ਮੈਨੂੰ ਫੋਨ ਲਾ ਦੇ, ਕਦੀ ਆਹ ਕਰ ਦੇ, ਕੋਈ ਫੋਨ ਵੀ ਨਹੀਂ ਹੁਣ ਲੱਗਦਾ ਵਿਚਾਰੀ ਕੋਲੋਂ, ਫੋਨ ਲਾ ਲਾ ਕੇ ਦਿੰਦੀ ਹੈ।
ਕੀ ਬੇਨਤੀ ਕਰਨਾ ਚਾਹੁੰਦੇ ਦਾਨੀ ਸੱਜਣ ਜਿਹੜੇ ਵੀਡੀਓ ਤੇ?
ਇਹਦੀ ਸੇਵਾ ਪਾਣੀ ਹੋ ਜੇ, ਦਵਾਈ ਦਾਰੂ ਇਹਨੂੰ ਮਿਲ ਜੇ, ਠੀਕ ਹੋ ਜਾਣ।
ਹੋਰ ਕੁਛ ਨਹੀਂ?
ਹੋਰ ਕੁਛ ਨਹੀਂ।
ਮੈਂ ਆਪਾਂ ਗੱਲਬਾਤ ਕੀਤੀ, ਕਹਿੰਦੇ ਮੈਂ ਪੈਸੇ ਚਾਹੀਦੇ ਤੇ ਮੇਰਾ ਇਲਾਜ।
ਹਾਂ, ਉਹ ਵੀ ਹੁਣ ਵੀ ਕਹਿਣ ਡਈ ਸੀ, ਕਿਸੇ ਨੂੰ ਵੀ ਕਰਨ ਡਈ ਫੋਨ, ਮੈਨੂੰ ਦਵਾਈ ਚਾਹੀਦੀ ਹੈ, ਮੈਨੂੰ ਦਵਾਈ ਚਾਹੀਦੀ ਹੈ।
ਹੋਰ ਕੁਛ?
ਹੋਰ ਕੁਛ ਨਹੀਂ। ਨਹੀਂ ਤੇ ਮੇਰੇ ਸਾਹਮਣੇ।
ਸੋ ਗੱਲਬਾਤ ਕਰਦੇ ਹਾਂ ਜੀ, ਜਿਹੜੇ ਮਾਲਕ ਮਕਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਉਹ ਕਿਰਾਇਆ ਵੀ ਨਹੀਂ ਲੈਂਦੇ ਤੇ ਨਾਲ ਦੀ ਨਾਲ ਰੋਟੀ ਪਾਣੀ ਵੀ ਕਿਤੇ ਨਾ ਕਿਤੇ ਉਹ ਦੇ ਜਾਂਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਬਲਵਿੰਦਰ ਕੌਰ ਜੀ ਮੇਰਾ ਨਾਮ।
ਬਲਵਿੰਦਰ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਬੜੇ ਮਾੜੇ ਹਾਲਾਤ ਨੇ, ਪੈਸਾ ਵੀ ਨਹੀਂ ਮੰਗਦੀ ਤੇ ਤੁਸੀਂ ਕਿਰਾਇਆ ਵੀ ਨਹੀਂ ਲੈਂਦੇ, ਤੇ ਕੀ ਕਹਿਣਾ ਚਾਹੁੰਦੇ?
ਅਸੀਂ ਤੇ ਇਹ ਕਹਿੰਦੇ ਕੋਈ ਵੀਰ ਭੈਣ ਭਰਾ ਕੋਈ ਵੇਖਦਾ ਵਾ, ਚਲੋ ਇਹ ਮਾਤਾ ਮੈਡਮ ਦੀ ਚਲੋ ਇਹਦਾ ਕੀ ਹੈਲਪ ਕਰਨ, ਇਹ ਚਲੋ ਆਪਣੇ ਤੁਰਨ ਫਿਰਨ ਜੋਗੀ ਹੋ ਜੇ, ਚਲੋ ਇਹ ਵਾ ਕਿਸ ਤਰ੍ਹਾਂ ਵੀ ਆਪਣੀ ਦਵਾਈ ਦਾਰੂ ਕਰੇ ਹੋ ਜੇ ਇਹਦਾ, ਤੇ ਇਹ ਵਾ ਕਿ ਠੀਕ ਹੋ ਜੇ, ਅਸੀਂ ਤੇ ਇਹੀ ਕਹਿੰਦੇ ਨੇ।
ਸੋ ਕਹਿੰਦੇ ਨੇ ਮਨੁੱਖਤਾ ਦੀ ਸੇਵਾ ਬੜੀ ਜ਼ਰੂਰੀ ਹੈ, ਜਦੋਂ ਆਪਾਂ ਨੂੰ ਕਿਤੇ ਬਜ਼ੁਰਗ ਹੋਣਾ ਹੈ ਤੇ ਪਤਾ ਨਹੀਂ ਕਿੱਦਾਂ ਦੇ ਹਾਲਾਤ ਹੋਣੇ ਨੇ।
ਹਾਂ ਹਾਂਜੀ ਹਾਂਜੀ ਇਹ ਤਾਂ ਪਤਾ ਨਹੀਂ ਸਾਡੇ ਤੇ ਕਿਹੋ ਜਿਹਾ ਟਾਈਮ ਆਉਣਾ, ਕਿੱਦਾਂ ਦਾ ਨਹੀਂ ਆਉਣਾ, ਇਹ ਤਾਂ ਮਹਾਰਾਜ ਹੀ ਜਾਣਦਾ ਵਾ।
ਜਦੋਂ ਆਪਾਂ ਗੱਲਬਾਤ ਕੀਤੀ, ਕਹਿੰਦੇ ਕੁਛ ਨਹੀਂ ਚਾਹੀਦਾ, ਇਲਾਜ ਹੋ ਜਾਵੇ,
ਤੇ ਮੈਂ ਤੇ ਹਾਂਜੀ, ਅਸੀਂ ਤੇ ਇਹੋ ਕਹਿੰਦੇ ਮਹਾਰਾਜ ਚਲੋ ਇਹਦੀ ਤੰਦਰੁਸਤੀ ਦੇਵੇ, ਇਹਨੂੰ ਠੀਕ ਕਰ ਦੇਵੇ।
ਹੋਰ ਕੁਛ ਨਹੀਂ।
ਹੋਰ ਨਹੀਂ ਅਸੀਂ ਕੁਛ ਵੀ ਮੰਗਦੇ, ਮਹਾਰਾਜ ਚਲੋ ਇਹਦੀ ਚੜ੍ਹਦੀ ਕਲਾ ਕਰੇ। ਹਾਂਜੀ।
ਸੋ ਗੱਲਬਾਤ ਕੀਤੀ ਹੈ, ਆਪਾਂ ਹੋਰ ਵੀ ਇੱਥੇ ਜਿਹੜੇ ਵੀਰ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਤੇ ਆਪਾਂ ਨੰਬਰ ਵੀ ਲਵਾਂਗੇ। ਤੁਸੀਂ ਦਾਨੀ ਸੱਜਣ ਉਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦਾ ਭੈਣ ਦਾ ਇਲਾਜ ਵੀ ਤੁਸੀਂ ਕਰਾ ਸਕਦੇ ਹੋ। ਕਰਦੇ ਹਾਂ ਗੱਲਬਾਤ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿੱਦਾਂ ਦੇਖਦੇ ਹੋ ਮਨੁੱਖਤਾ ਦੀ ਸੇਵਾ ਬੜੀ ਵੱਡੀ ਸੇਵਾ ਤੇ ਤੁਹਾਡੇ ਕੋਲ ਮੈਡਮ ਰਹਿੰਦੀ ਹੈ, ਤੁਸੀਂ ਪਹਿਲਾਂ ਕਿਰਾਇਆ ਲੈਂਦੇ ਸੀ, ਹੁਣ ਉਹ ਹਾਲਤ ਉਹਦੀ ਖਰਾਬ ਹੈ, ਠੀਕ ਨਹੀਂ ਹੈਗੀ, ਤੇ ਤੁਸੀਂ ਰੋਟੀ ਪਾਣੀ ਵੀ ਦੇ ਜਾਂਦੇ ਹੋ ਤੇ ਨਾਲ ਦੇ ਨਾਲ ਕਿਰਾਇਆ ਵੀ ਨਹੀਂ ਲੈਂਦੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਤੇ ਇਹ ਕਹਿੰਦੇ ਹਾਂ ਕਿ ਤੰਦਰੁਸਤ ਹੋਵੇ ਤੇ ਆਪਣਾ ਦਵਾਈ ਪਾਣੀ ਕਰਨ ਜੋਗੀ ਤੇ ਤੁਰਨ ਫਿਰਨ ਜੋਗੀ ਹੋਵੇ। ਤੇ ਬਾਕੀ ਇਹ ਆ ਕਿ ਸਾ- ਚਲੋ ਮੰਨ ਲਓ ਜਿਹੜੀ ਇਹਦੀ ਹਾਲਾਤ ਹਾਲਾਤ ਮਾੜੀ ਸੀ ਬਹੁਤੀ, ਕਿ ਹੁਣ ਤੇ ਮੰਨ ਲਓ ਫੇਰ ਮਾੜੀ ਹੋ ਸਾ, ਉੱਤੇ ਮੰਜੇ ਤੇ ਸਭ ਕੁਝ ਕਰ ਦਿੰਦੀ ਪੋਟੀ ਉਹਦੀ, ਤੇ ਇਸ ਕਰਕੇ ਵੀ ਫਿਰ ਕੋਈ ਲਾਗੇ ਦੂਜਾ ਲਾਗੇ ਨਹੀਂ।
ਉਹ ਇਲਾਜ ਵੱਲੋਂ ਕਹਿੰਦੇ ਨੇ ਕਿ ਹੋਰ ਕੁਛ ਨਹੀਂ ਹੈ, ਸਿਰਫ ਇਲਾਜ ਵੱਲੋਂ।
ਹਾਂ ਲਾ ਹਾਂਜੀ, ਇਲਾਜ ਆਂਦੇ ਨੇ ਹੋ ਜਾ ਕਿ ਮੈਨੂੰ ਠੀਕ ਹੋ ਜਾਵਾਂ।
ਤੁਸੀਂ ਨੰਬਰ ਵੀ ਦੇ ਦਿਓ ਉਹਨਾਂ ਦਾ।
ਨੰਬਰ ਨੜਿਨਵੇਂ ਇੱਕ ਇਕਤਾਲੀ ਛੱਤੀ ਇੱਕ ਸੌ ਛੱਬੀ, ਨੜਿਨਵੇਂ ਇੱਕ ਸੌ ਇਕਤਾਲੀ ਛੱਤੀ ਇੱਕ ਸੌ ਛੱਬੀ। ਆਤਮਾ ਨੇ ਜੋ ਕੁਛ ਕਰਦਾ ਉਹੀ ਸੇਵਾ ਕਰਾਉਂਦਾ, ਅਸੀਂ ਕੌਣ ਕਰਨ ਵਾਲੇ। ਤੇ ਇਸ ਕਰਕੇ ਕਿ ਚਲੋ ਇਹਨੂੰ ਭੈਣ ਨੂੰ ਤੰਦਰੁਸਤੀ ਹੋਵੇ, ਆਪਣੇ ਹੱਥੀਂ ਪੈਰੀਂ ਆਪਣੀ ਪਕਾਵੇ ਤਾਂ ਆਪਣੀ ਖਾਵੇ।
ਜਿੱਦਾਂ ਤੁਸੀਂ ਹੋਰ ਕੁਛ ਨਹੀਂ ਮੰਗਦੇ?
ਹਾਂਜੀ ਹਾਂਜੀ ਹਾਂਜੀ, ਕੋਈ ਡਿਮਾਂਡ ਨਹੀਂ, ਕੋਈ ਪੈਸੇ ਦੀ ਡਿਮਾਂਡ ਨਹੀਂ, ਇਹਦਾ ਇਲਾਜ ਚਾਹੀਦਾ ਬਸ। ਹਾਂਜੀ।
ਲਓ ਜੀ, ਗੱਲਬਾਤ ਕੀਤੀ ਹੈ ਮਾਲਕ ਮਕਾਨ ਨਾਲ ਵੀ, ਉਹਨਾਂ ਨੇ ਕਿਹਾ ਹੈ ਕਿ ਸਿਰਫ ਤੇ ਸਿਰਫ ਇਹਨਾਂ ਦਾ ਇਲਾਜ ਹੋ ਜੇ ਤੇ ਨੰਬਰ ਵੀ ਆਪਾਂ ਦਿੱਤਾ ਤੇ ਨੰਬਰ ਫਲੈਸ਼ ਵੀ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦਾਨੀ ਸੱਜਣਾ ਤੱਕ ਵੀਡੀਓ ਪਹੁੰਚਾ ਦਿਓ। ਭੈਣ ਸਿਰਫ ਪੈਸੇ ਦੀ ਡਿਮਾਂਡ ਨਹੀਂ ਕਰਦੀ ਤੇ ਸਿਰਫ ਤੇ ਸਿਰਫ ਉਹ ਕਹਿੰਦੀ ਕਿ ਮੇਰਾ ਇਲਾਜ ਹੋ ਜੇ, ਮੈਂ ਪਹਿਲਾਂ ਵਾਂਗ ਤੁਰ ਫਿਰ ਲਵਾਂ, ਆਪਣੇ ਕੰਮ ਜਿਹੜੇ ਆਪਣੀ ਹੱਥੀਂ ਕਰ ਸਕਾਂ। ਸੋ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਆਂਢ ਗੁਆਂਢ ਦੇ ਵਿੱਚ, ਉਹ ਵੀ ਬੜੀ ਮਦਦ ਕਰਦੇ ਨੇ। ਕਰਦੇ ਹਾਂ ਗੱਲਬਾਤ। ਕੀ ਨਾਮ ਹੈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਕਿੱਦਾਂ ਦੇਖਦੇ ਹੋ, ਕਹਿੰਦੇ ਕਿ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ ਤੇ ਆਪਣੇ ਵੀ ਸਾਥ ਛੱਡ ਜਾਂਦੇ, ਪਰ ਉਸ ਭੈਣ ਦਾ ਤਾਂ ਕੋਈ ਨਾ ਅੱਗੇ ਆ ਨਾ ਕੋਈ ਪਿੱਛੇ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ, ਪਰ ਆ ਬਹੁਤ ਵਧੀਆ ਜੇ ਕਿਰਾਏਦਾਰ ਜਿਹੜੇ ਮਕਾਨ ਮਾਲਕ ਆ, ਇਹਨਾਂ ਕੋਲ ਕਿਰਾਇਆ ਵੀ ਨਹੀਂ ਲੈਂਦੇ। ਇੱਕ ਲਾਗੇ ਹੈਂਡੀਕੈਪ ਜੋੜਾ ਜੀ, ਉਹ ਵੀ ਬਹੁਤ ਮਦਦ ਕਰਨ ਡਿਆ ਵਾ। ਉਹ ਵੀ ਮਤਲਬ ਦਿਨ ਰਾਤ ਇਹਨਾਂ ਦੇ ਪਿੱਛੇ ਹੀ ਮਦਦ ਕਰੀ ਜਾ ਰਿਹਾ। ਹਾਂਜੀ, ਬਹੁਤ ਜ਼ਿਆਦਾ ਮਦਦ ਕਰਨ ਡੇ ਆ ਜੀ।
ਜਦੋਂ ਆਪਾਂ ਭੈਣ ਨਾਲ ਗੱਲਬਾਤ ਕੀਤੀ, ਭੈਣ ਨੇ ਕਿਹਾ ਕਿ ਸਿਰਫ ਇਲਾਜ ਹੋ ਜੇ ਮੇਰਾ, ਉਹ ਨਾ ਪੈਸੇ ਦੀ ਜ਼ਰੂਰਤ ਹੈ ਨਾ ਕੁਝ ਹੋਰ ਚਾਹੀਦਾ, ਸਿਰਫ ਇਲਾਜ ਮੰਗਦੇ ਆ ਤੇ ਆਂਢ ਗੁਆਂਢ ਜਿਹੜਾ ਉਹ ਵੀ ਰੋਟੀ ਪਾਣੀ ਦੇ ਦਿੰਦਾ।
ਹਾਂਜੀ ਹਾਂਜੀ, ਇਹੋ ਹੀ ਚਾਹੁੰਦੇ ਆ ਜੀ, ਇਹੋ ਚਾਹੁੰਦੇ ਆ ਕਿ ਇਲਾਜ ਹੋ ਜਾਵੇ ਸਾਡਾ, ਬਸ ਇੰਨਾ ਹੀ ਬਹੁਤ ਆ। ਬਾਕੀ ਜਿਹੜੇ ਵੀਰ ਭਰਾ ਮੇਰੇ ਸੱਜਣ ਵੇਖਣ ਦੇ ਆ ਦਾਨੀ, ਉਹਨਾਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨ ਅਤੇ ਨਾਲੇ ਇਹਨਾਂ ਦਾ ਇਲਾਜ ਕਰਾਉਣ ਲਈ ਅੱਗੇ ਹੱਥ ਹੱਥ ਵਧਾਉਣ।
ਲਓ ਜੀ, ਗੱਲਬਾਤ ਕੀਤੀ ਹੈ ਗੁਆਂਢੀਆਂ ਨਾਲ ਵੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਵੀ ਮਦਦ ਕਰ ਦਿੰਦੇ ਆ, ਪਰ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਹੈ ਇਲਾਜ ਹੋ ਜੇ। ਦਾਨੀ ਸੱਜਣਾ ਤੱਕ ਵੀਡੀਓ ਪਹੁੰਚਾ ਦਿਓ ਤੇ ਤਾਂ ਕਿ ਇਸ ਭੈਣ ਦਾ ਜਿਹੜਾ ਇਲਾਜ ਹੋ ਜੇ। ਪੈਸੇ ਦੀ ਨਹੀਂ ਜ਼ਰੂਰਤ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਤੇ ਸਿਰਫ ਇਲਾਜ ਮੰਗਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB ਚੁਰਾਸੀ ਲਾਈਵ, ਲੱਕੀ ਰਾਜਪੂਤ, ਬਟਾਲਾ।